ਲਵਾਣਾ, ਬਾਕੀ ਦਰਜਾ ਬਾ ਦਰਜਾ ਆਗੂ ਸਾਹਿਬਾਨ, ਅੱਜ ਤੁਸੀਂ ਸ਼ਾਰਟ ਨੋਟਿਸ ਦੇ ਉੱਤੇ ਪੰਜਾਬ ਦੇ ਜਾਦੂਗਰ ਵਿੱਤ ਮੰਤਰੀ ਨੇ ਜਿਹੜਾ ਛਲਾਵੇ ਭਰਿਆ ਬਜਟ ਪੇਸ਼ ਕੀਤਾ ਹੈ, ਉਹਦਾ ਵਿਰੋਧ ਕਰਨ ਵਾਸਤੇ, ਉਹ ਝੂਠਾਂ ਦੀ ਪੰਡ ਫੂਕਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਛੋਟੇ ਜਾਂ ਵੱਡੇ ਪ੍ਰੋਟੈਸਟ ਮੁਜ਼ਾਹਰੇ ਹੋ ਰਹੇ ਨੇ ਇਸ ਵੇਲੇ। ਇਹ ਸਾਡਾ ਕੋਈ, ਅਸੀਂ ਮੁਲਾਜ਼ਮ ਲੋਕ ਆ, ਇਹਨਾਂ ਦਾ ਵਿਰੋਧ ਕਰਨਾ ਹੀ ਕਰਨਾ ਹੈ, ਪਰ 50-51 ਪੇਜ ਦਾ ਬਜਟ ਹੈ, ਜਿਹੜਾ ਕੋਈ ਆਪ ਦਾ ਜਾਂ ਉਹਦਾ ਹਮਾਇਤੀ ਜਾਂ ਕੋਈ ਅੰਧ ਵਿਸ਼ਵਾਸੀ ਵੀ ਸਰਕਾਰ ਜੋ ਕਰਦੀ ਹੈ ਠੀਕ ਕਰਦੀ ਹੈ, ਉਹ ਉਹਨੂੰ ਪੜ੍ਹ ਲੇ ਵੀ ਸਾਰੇ ਬਜਟ ਦੇ ਵਿੱਚ ਉਹਨੇ ਲੋੜਵੰਦ ਲੋਕਾਂ ਨੂੰ ਕੀ ਦਿੱਤਾ। ਲੋੜਵੰਦ ਲੋਕਾਂ 'ਚ ਅਸੀਂ ਇਕੱਲਾ ਆਪਣਾ ਢਿੱਡ ਨਹੀਂ ਪਿੱਟਦੇ ਵੀ ਮੁਲਾਜ਼ਮਾਂ ਨੂੰ ਕੁਛ ਨਹੀਂ ਦਿੱਤਾ, ਜਾਂ ਸਾਡੇ ਠੇਕੇ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਲਈ ਕੋਈ ਪਾਲਿਸੀ ਨਹੀਂ ਬਣਾਈ, ਜਾਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ, ਜਾਂ 12% ਡੀਏ ਜਿਹੜਾ
ਬਜਟ ਵਿਰੋਧੀ ਸਰਕਾਰ ਮੁਰਦਾਬਾਦ। ਮੁਲਾਜ਼ਮਾਂ ਦੀ ਗੱਲ ਨਾ ਕਰਨ ਵਾਲੇ ਬਜਟ 'ਚ ਮੁਰਦਾਬਾਦ। ਮਜ਼ਦੂਰਾਂ ਦੀ ਗੱਲ ਨਾ ਕਰਨ ਵਾਲੇ ਬਜਟ 'ਚ ਮੁਰਦਾਬਾਦ। ਵਿੱਤ ਮੰਤਰੀ ਚੀਮਾ ਹੋਸ਼ ਮੇਂ ਆਓ। ਵਿੱਤ ਮੰਤਰੀ ਚੀਮਾ ਹੋਸ਼ ਮੇਂ ਆਓ। ਹੁਣ ਲਾਰੇਬਾਜ਼ੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੁਣ ਲਾਰੇਬਾਜ਼ੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੈਨਸ਼ਨ ਨਹੀਂ ਦਿੰਦੇ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਲਾਰੇਬਾਜ਼ੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੁਲਾਜ਼ਮਾਂ ਦਾ ਡੀਏ ਨਹੀਂ ਦਿੰਦੇ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੁੜੀਆ ਟੈਕਸ 200 ਰੁਪਇਆ ਲਾਉਣ ਵਾਲਿਓ, ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਮੁਲਾਜ਼ਮ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਭਗਵੰਤ ਮਾਨ ਸਰਕਾਰ ਦਾ ਕਰੋ ਸਿਆਪਾ। ਹਾਏ ਹਾਏ। ਸਾਰੇ ਪਿੱਟੋ। ਹਾਏ ਹਾਏ। ਰਲ ਮਿਲ ਪਿੱਟੋ। ਹਾਏ ਹਾਏ। ਮੰਗਾਂ ਨਹੀਂ ਮੰਨਦੇ। ਹਾਏ ਹਾਏ। ਹੁਣ ਜੁੱਤੀਆਂ ਖਾਂਦੇ। ਹਾਏ ਹਾਏ। ਸ਼ਰਮ ਨਹੀਂ ਆਉਂਦੀ। ਹਾਏ ਹਾਏ। ਮੀਟਿੰਗ ਨਹੀਂ ਕਰਦਾ। ਹਾਏ ਹਾਏ। ਲਾਰੇ ਲਾਉਂਦਾ। ਹਾਏ ਹਾਏ। ਚੁਟਕਲੇ ਸੁਣਾਉਂਦਾ। ਹਾਏ ਹਾਏ। ਗੱਲ ਨਹੀਂ ਆਉਂਦੀ। ਹਾਏ ਹਾਏ। ਸਾਰੇ ਪਿੱਟੋ। ਹਾਏ ਹਾਏ। ਬੇਸ਼ਰਮ ਹੋ ਗਏ। ਹਾਏ ਹਾਏ। ਸਾਰੇ ਮੰਤਰੀ। ਹਾਏ ਹਾਏ। ਸਾਰੇ ਐਮਐਲਏ। ਹਾਏ ਹਾਏ। ਗੱਲ ਨਹੀਂ ਸੁਣਦੇ। ਹਾਏ ਹਾਏ। ਸਾਰੇ ਪਿੱਟੋ। ਹਾਏ ਹਾਏ। ਆਵਾਜ਼ ਨਹੀਂ ਆਈ। ਹਾਏ ਹਾਏ। ਠੰਡੇ ਪੈ ਗਏ। ਹਾਏ ਹਾਏ। ਕਰੋ ਸਿਆਪਾ।
ਅੱਜ ਪੰਜਾਬ 'ਚ ਮੁਲਾਜ਼ਮ ਲਹਿਰ ਨੇ ਕਾਲ ਦਿੱਤੀ ਸੀ ਤੇ ਬਜਟ ਜੇ ਗਰੀਬ ਵਿਰੋਧੀ, ਮਜ਼ਦੂਰ ਵਿਰੋਧੀ, ਮੁਲਾਜ਼ਮ ਵਿਰੋਧੀ ਹੋਇਆ ਤਾਂ ਇਹਦਾ ਬਜਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਆ ਮਿੰਨੀ ਸਕੱਤਰੇਤ ਪਟਿਆਲਾ ਦੇ ਗੇਟ ਦੇ ਉੱਤੇ ਸਾਥੀ ਦਰਸ਼ਨ ਸਿੰਘ ਲਵਾਣਾ ਦੀ ਅਗਵਾਈ ਦੇ ਵਿੱਚ ਮੁਲਾਜ਼ਮਾਂ ਨੇ ਵੱਡੀ ਗਿਣਤੀ 'ਚ ਇਕੱਤਰ ਹੋ ਕੇ ਇਹ ਝੂਠੇ ਲਾਰਿਆਂ ਦੀ ਪੰਡ ਤੇ ਮੁਲਾਜ਼ਮ ਮਜ਼ਦੂਰ ਵਿਰੋਧੀ ਜਿਹੜਾ ਇਹ ਬਜਟ ਹੈ, ਉਹਦੀਆਂ ਕਾਪੀਆਂ ਸਾੜੀਆਂ ਨੇ। ਕਾਪੀਆਂ ਸਾੜਨ ਤੋਂ ਪਹਿਲਾਂ ਇੱਥੇ ਜਿਹੜੀ ਰੈਲੀ ਹੋਈ ਹੈ, ਜਿਹਦੇ ਵਿੱਚ ਅਸੀਂ ਜ਼ਿਕਰ ਕੀਤਾ ਲੋਕਾਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਨੂੰ ਸੁਣਾਉਣ ਵਾਸਤੇ ਵੀ ਇਸ ਸਾਰੇ ਬਜਟ ਦੇ ਵਿੱਚ ਇੱਕ ਜਾਦੂਗਰੀ ਅੰਕੜਿਆਂ ਤੋਂ ਬਿਨਾਂ ਜਿਹੜਾ ਲੋੜਵੰਦ ਵਰਗ ਹੈ, ਜਿਹਦੀ ਪਿੱਠ 'ਤੇ ਖੜ੍ਹਨਾ ਚਾਹੀਦਾ ਸੀ ਸਰਕਾਰ ਨੂੰ, ਉਹਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਜੇ ਪਹਿਲਾਂ ਆਪਾਂ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ 14,000 ਕਰੋੜ ਦੇ ਬਕਾਏ ਇਕੱਲੇ ਪੇ ਕਮਿਸ਼ਨ ਦੇ ਨੇ, ਡੀਏ ਦੇ ਬਕਾਏ ਨੇ, 8-8, 10-10 ਸਾਲ ਤੋਂ ਪੈਂਡਿੰਗ ਜਿਹੜਾ ਇਹ ਰੁਪਈਆ ਉਹਨੂੰ ਦੇਣ ਵਾਸਤੇ ਇੱਕ ਪੈਸਾ ਨਹੀਂ ਰੱਖਿਆ। ਇੱਕ ਫਿਗਰ ਜ਼ਾਹਰ ਕੀਤੀ ਉਹਦੇ ਵਿੱਚ ਵੀ ਜਿਹੜੀ ਢਾਂਚਾਗਤ ਤਰੀਕੇ ਨਾਲ ਉਹਨੂੰ ਦਿੱਤਾ ਜਾਊਗਾ ਜੀ। 29 ਤੱਕ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹਦੀਆਂ ਕਿਸ਼ਤਾਂ ਬਣਾਤੀਆਂ 2029 ਤੱਕ ਦੀਆਂ, ਜਦ ਕਿ 27 ਦੇ ਵਿੱਚ ਤਾਂ ਇਹਨਾਂ ਨੇ ਚਲੇ ਜਾਣਾ ਆਪ ਹੀ, ਤੇ 2 ਸਾਲ ਆਉਣ ਵਾਲੀ ਸਰਕਾਰ ਦਾ ਵੀ ਵਿੱਚ ਹੀ ਗਿਣ ਲਿਆ। ਮਤਲਬ ਕੋਈ ਸੰਗ ਨਹੀਂ ਇਸ ਸਰਕਾਰ ਨੂੰ ਵੀ ਕਿੰਨੀ ਮਹਿੰਗਾਈ ਹੈ, ਕਿੰਨਾ ਸਾਰਾ ਕੁਝ ਹੈ, ਤੇ ਨਹੀਂ ਕੁਝ ਮੁਲਾਜ਼ਮਾਂ ਦੇ ਪੱਲੇ ਪਾਇਆ। OPS ਜਿਹਦਾ ਵਾਅਦਾ ਕਰਕੇ ਆਏ ਸੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ, ਉਹਦਾ ਕੋਈ ਜ਼ਿਕਰ ਤੱਕ ਨਹੀਂ। ਮਿਨੀਮਮ ਵੇਜ ਜਿਹੜੀ ਸੁਪਰੀਮ ਕੋਰਟ ਦੇ ਗਾਈਡਲਾਈਨਸ ਦੇ ਮੁਤਾਬਕ ਹੀ ਅੱਜ ਕੈਲਕੂਲੇਟ ਜੇ ਉਹਨੂੰ ਕਰੀਏ 35,000 ਰੁਪਏ ਬਣਦੀ ਹੈ, ਪਰ ਉਹ 11,000 ਦਿੱਤੀ ਜਾ ਰਹੀ ਹੈ। ਉਹ ਸਰਮਾਏਦਾਰਾਂ ਦੇ ਦਬਾਅ ਦੇ ਥੱਲੇ ਔਰ ਲੁਧਿਆਣੇ ਦੀ ਜਿਮਨੀ ਚੋਣ ਨੂੰ ਸਾਹਮਣੇ ਰੱਖ ਕੇ ਸਨਅਤਕਾਰਾਂ ਦੇ ਉੱਤੇ ਕੋਈ ਬੋਝ ਨਾ ਪਵੇ ਤੇ ਇਹ ਗਰੀਬਾਂ ਦਾ ਸ਼ੋਸ਼ਣ ਕਰਕੇ ਮਤਲਬ 12 ਸਾਲ ਹੋ ਗਏ ਮਿਨੀਮਮ ਵੇਜ ਦਾ ਇੱਕ ਪੈਸਾ ਨਹੀਂ ਵਧਾਇਆ। ਠੇਕੇ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਜਿਹੜੀ ਬਾਰ-ਬਾਰ ਕਿਹਾ ਜਾਂਦਾ ਹੈ ਤੇ ਉਹ ਪਾਲਿਸੀ ਬਿਲਕੁਲ ਉੱਕਾ ਕੋਈ ਪਾਲਿਸੀ ਨਹੀਂ ਬਣਾਈ। ਜਿਹੜੀਆਂ ਪੋਸਟਾਂ ਭਰਨ ਦਾ ਦਾਅਵੇ ਕੀਤੇ ਜਾਂਦੇ ਨੇ, 52,000 ਨੌਕਰੀਆਂ ਦੇਤੀਆਂ, ਉਹ ਨੌਕਰੀਆਂ ਦਾ ਕੋਈ ਮੂੰਹ ਸਿਰ ਨਹੀਂ, ਨਾ ਉਹ ਕੱਚੀਆਂ ਨੇ ਨਾ ਉਹ ਪੱਕੀਆਂ ਨੇ, ਅੱਧ ਵਿਚਾਲੇ ਵਾਲੀਆਂ, ਤੇ ਨਾਲੇ 2.5-3 ਲੱਖ ਪੋਸਟਾਂ ਖਾਲੀ ਹੋਣ ਤੇ 50,000 ਉਹ ਵੀ ਪੁਲਿਸ ਦੇ ਵਿੱਚ ਭਰਤੀ ਜ਼ਿਆਦਾ ਹੈ, ਜਾਂ ਅਨਸਰ ਦੀ ਲੋੜ ਜਿਹੜੀ ਕਿਤੇ ਟੀਚਰ ਭਰਤੀ ਕਰਨ ਦੀ ਹੁੰਦੀ ਹੈ ਵੀ ਜੇ ਸਕੂਲ ਹੀ ਬੰਦ ਹੋਣ ਲੱਗ ਗਏ ਵੀ ਹਵਾ ਬਣ ਜਾਣੀ ਹੈ ਸਾਡੇ ਖਿਲਾਫ, ਉਹ ਅਨਸਰ ਦੀ ਭਰਤੀ ਉਹ ਜ਼ਿਆਦਾ ਹੈ, ਉਹਦਾ ਵੀ ਕੋਈ ਮੂੰਹ ਸਿਰ ਨਹੀਂ ਹੈ ਉਸ ਭਰਤੀ ਦਾ। ਸੋ ਕਿਸੇ ਤਰੀਕੇ ਦੇ ਨਾਲ ਵੀ ਉਹਨਾਂ ਨੇ ਮੁਲਾਜ਼ਮ, ਮਜ਼ਦੂਰ, ਗਰੀਬ ਵਰਗ ਆ ਕਿਸਾਨ ਮੁਜ਼ਾਹਰਿਆਂ ਦੇ ਉੱਤੇ ਨੇ, ਕੋਈ ਕਿਸਾਨ ਹਿੱਤ ਦਾ ਇੱਕ ਵੀ ਗੱਲ ਇਸ ਸਾਰੇ ਬਜਟ ਦੇ ਵਿੱਚ ਨਹੀਂ ਵੀ ਕੋਈ ਇਹਨਾਂ ਦਾ ਕੋਆਪਰੇਟਿਵ ਕਰਜ਼ਾ ਮਾਫ ਕਰੇ ਜੇ, ਜਾਂ ਖੇਤ ਮਜ਼ਦੂਰਾਂ ਦਾ ਕੋਈ ਮਾਫ ਕੀਤਾ ਹੋਵੇ, ਜਾਂ ਕੋਈ ਹੋਰ ਪਿੰਡਾਂ ਦੀ ਸਹੂਲਤਾਂ ਵਾਸਤੇ ਕੋਈ ਉਹਦੇ 'ਚ ਜ਼ਿਕਰ ਹੋਵੇ।
ਬੇਰੁਜ਼ਗਾਰੀ ਦੇ ਹੱਲ ਵਾਸਤੇ ਕੋਈ ਰੋਡ ਮੈਪ ਨਹੀਂ ਔਰ ਮਾਫੀਏ ਉਵੇਂ ਜਿਵੇਂ ਚੱਲ ਰਹੇ ਨੇ। ਟਰਾਂਸਪੋਰਟ ਦੇ ਵਿੱਚ ਜੇ ਆਪਾਂ ਲਾ ਲਈਏ, 3 ਸਾਲ ਤੋਂ ਇੱਕ ਵੀ ਬੱਸ ਨਹੀਂ ਪਾਈ ਔਰ ਇਸ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਵੀ ਅਸੀਂ ਨਵੀਂ ਬੱਸ ਪਾਵਾਂਗੇ। ਰੋਡਵੇਜ਼ ਦੇ ਵਿੱਚ 1300 ਬੱਸਾਂ ਘੱਟ ਨੇ ਔਰ ਜਿਹੜਾ ਮੁਫਤ ਸਫ਼ਰ ਸਹੂਲਤਾਂ ਦਾ ਬੋਝ ਹੈ, 900 ਕਰੋੜ ਰੁਪਏ ਦਾ ਬੋਝ ਹੈ ਜਿਹੜਾ ਪੈਂਦਾ ਇਸ ਅਦਾਰੇ ਤੇ, ਤੇ 450 ਕਰੋੜ ਦੀ ਪ੍ਰੋਵੀਜ਼ਨ ਰੱਖੀ ਹੈ ਬਜਟ ਦੇ ਵਿੱਚ। 600 ਕਰੋੜ ਪਹਿਲਾਂ ਬਕਾਇਆ ਲੈਣਾ ਸਰਕਾਰ ਤੋਂ, 1500 ਕਰੋੜ ਰੁਪਏ ਰੱਖਿਆ ਜਾਣਾ ਸੀ, ਰੱਖਿਆ 400 ਕਰੋੜ ਹੈ। ਇਹਦਾ ਮਤਲਬ ਉਹ ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨਾਂ ਲੇਟ ਹੋਣਗੀਆਂ ਔਰ ਡੇਢ ਡੇਢ ਸਾਲ ਤੋਂ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਜਿਹੜੇ ਰਿਟਾਇਰਮੈਂਟ ਵਾਲਿਆਂ ਦੇ ਬਕਾਏ ਨਹੀਂ ਮਿਲੇ, ਬਾਕੀ ਅਨੇਕਾਂ ਕਿਸਮ ਦੇ ਬਕਾਏ ਪੈਂਡਿੰਗ ਪਏ ਨੇ। ਉਹ ਲੋਕਾਂ ਦੀਆਂ ਜੇਬਾਂ 'ਤੇ ਮਤਲਬ ਡਾਕਾ ਪੈ ਰਿਹਾ ਸਿੱਧਾ ਇੱਕ ਤਰ੍ਹਾਂ ਦਾ, ਪਰ ਕੋਈ ਉਹ ਨਹੀਂ, ਲੋਕਾਂ 'ਚ ਭੱਲ ਖੱਟੀ ਜਾ ਰਹੀ ਹੈ ਵੀ ਅਸੀਂ ਮੁਫਤ ਸਫ਼ਰ ਦੇਤਾ, ਆਹ ਦੇਤਾ, ਆਹ ਦੇਤਾ। ਸੋ ਹਰ ਵਰਗ ਨੂੰ ਇਸ ਬਜਟ ਨੇ ਨਿਰਾਸ਼ ਕੀਤਾ ਔਰ ਜਿਹੜਾ ਅਣਪੂਰਿਆ ਘਾਟਾ ਰੱਖਿਆ ਬਜਟ ਦੇ ਵਿੱਚ, 2,36,000 ਕਰੋੜ ਦਾ ਬਜਟ ਰੱਖਿਆ। ਆਮਦਨ ਦੇ ਸਾਧਨ ਸਾਰੇ 1.5 ਲੱਖ ਕਰੋੜ ਦੇ ਦੱਸੇ ਗਏ ਨੇ। ਜਿਹੜਾ 70-80 ਕਰੋੜ ਉਹ ਕਿੱਥੋਂ ਪੂਰਾ ਹੋਣਾ? ਬਾਅਦ ਦੇ ਵਿੱਚ ਜਿਵੇਂ ਪਹਿਲਾਂ ਬਿਜਲੀ ਦੇ ਟੈਰਿਫ ਵਧਾਏ, ਡੀਜ਼ਲ ਦੀਆਂ ਕੀਮਤਾਂ ਵਧਾਈਆਂ, ਇਹ ਵਿਕਾਸ ਟੈਕਸ ਲਾਇਆ ਔਰ ਜਿਹੜੇ ਆਪਣਾ ਐਫੀਡੇਵਿਟਾਂ ਦੀਆਂ ਰੈਵਨਿਊ ਸਟੈਂਪ ਡਿਊਟੀਆਂ ਤੇ ਹੋਰ ਮਾਲੀਆ ਵਧਾਉਣ ਵਾਸਤੇ 83% ਉਹਦੇ 'ਚ ਵਾਧਾ ਕੀਤਾ। ਇਸ ਤਰ੍ਹਾਂ ਦੇ ਟੈਕਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲਾ ਕੇ ਗਰੀਬ ਲੋਕਾਂ ਦੇ ਉੱਤੇ ਹੋਰ ਬੋਝ ਪਾਉਣਗੇ। ਆਪਣੇ ਸਰਮਾਏਦਾਰਾਂ ਨਾਲ ਜੋਟੀਆਂ ਉਵੇਂ ਜਿਵੇਂ ਕਾਇਮ ਰੱਖਣੀਆਂ ਨੇ, ਉਹ ਲੁਟੇਰੇ ਵਰਗ ਦੇ ਖਿਲਾਫ ਇਹਨਾਂ ਨੇ ਕੁਝ ਨਹੀਂ ਕਰਨਾ। ਸੋ ਇੱਥੇ ਜਿਹੜਾ ਪੰਜਾਬ ਦੀ ਜਵਾਨੀ ਪਲਾਇਨ ਕਰ ਰਹੀ ਹੈ, ਉਹਨਾਂ ਨੂੰ ਇੰਪਲਾਇਮੈਂਟ ਦੇਣ ਵਾਸਤੇ ਕੋਈ ਜ਼ਿਕਰ ਨਹੀਂ। ਆਹ ਨਸ਼ਿਆਂ ਦਾ ਇੱਕ ਡਰਾਮਾ ਚੱਲ ਰਿਹਾ ਸਿਰਫ, ਕੋਈ ਫਰਕ ਨਹੀਂ ਪਿਆ। ਇਹਨਾਂ ਦੇ ਆਪਦੇ ਐਮਐਲਏ J&K ਦੀ ਵਿਧਾਨ ਸਭਾ ਦੇ ਵਿੱਚ ਬੋਲਿਆ ਵੀ ਪੰਜਾਬ ਦੇ ਵਿੱਚੋਂ ਬੇਥਾਹ ਨਸ਼ਾ ਆ ਰਿਹਾ ਉੱਥੇ, ਕੋਈ ਸੰਗ ਨਹੀਂ, ਉਹਦਾ ਜ਼ਿਕਰ ਤੱਕ ਨਹੀਂ ਕਰਦੇ ਵੀ ਸਾਡਾ ਐਮਐਲਏ ਕਿਉਂ ਕਹਿ ਰਿਹਾ ਇਹ ਗੱਲ। ਸੋ ਸਾਰੇ ਤਰ੍ਹਾਂ ਦੇ ਮਾਫੀਏ ਇੱਥੇ ਆਪਰੇਟ ਕਰ ਰਹੇ ਨੇ, ਟਰਾਂਸਪੋਰਟ ਦੇ ਮਾਫੀਏ ਦੀ ਪੁਸ਼ਤ ਪਨਾਹੀ ਕਰ ਰਹੇ ਨੇ, ਮਾਈਨਿੰਗ ਇੱਥੇ ਹੋ ਰਹੀ ਹੈ, ਕਰਪਸ਼ਨ ਰੱਜ ਕੇ ਹੋ ਰਹੀ ਹੈ, ਵੀ ਕੋਈ ਵੀ ਇਹਨਾਂ ਦਾ ਇੱਕ ਇਹੋ ਜਿਹਾ ਕੰਮ ਨਹੀਂ ਜਿਹੜਾ ਪੰਜਾਬ ਪੱਖੀ ਹੋਵੇ। ਟੋਟਲ ਸਾਰਾ ਦਿੱਲੀ ਤੋਂ ਜਿਹੜੀ ਹਾਰੀ ਹੋਈ ਆਮ ਪਾਰਟੀ ਦੀ ਲੀਡਰਸ਼ਿਪ ਹੈ, ਉਹ ਸਾਰੀ ਪੰਜਾਬ ਦੇ ਉੱਤੇ ਬੋਝ ਬਣ ਕੇ ਇੱਥੇ ਹਰਲ ਹਰਲ ਕਰਦੀ ਫਿਰਦੀ ਹੈ। ਤੇ ਐਡੀ ਵੱਡੀ ਗਿਣਤੀ ਇਹਨਾਂ ਕੋਲੇ ਹੈ, ਇਹਨਾਂ ਤੋਂ ਕਿਹੜਾ ਪੰਜਾਬ ਸੰਭਲਦਾ ਨਹੀਂ ਸੀ? 94 ਐਮਐਲਏ ਨੇ ਇਸ ਵੇਲੇ। ਸੋ ਇਹ ਸਾਰਾ ਕੁਝ ਕਿਸੇ ਪੱਖ ਤੋਂ ਵੀ, ਚਾਹੇ ਸਾਡਾ ਸਮਾਜਿਕ ਅਸੀਂ ਉਹਦੇ ਵਿੱਚ ਆਉਂਦੇ ਹਾਂ ਜਨਤਾ ਦੇ ਵਿੱਚ, ਉਸ ਪੱਖ ਤੋਂ ਸਾਡੇ ਟੱਬਰਾਂ ਦੀ ਗੱਲ ਹੈ ਇਹ, ਜਾਂ ਮੁਲਾਜ਼ਮਤ ਦੇ ਤੌਰ ਤੇ ਸਿੱਧੇ ਰੂਪ ਦੇ ਵਿੱਚ ਹੈ, ਸਭ ਦੀ ਇੱਕ ਤਰੀਕੇ ਦੇ ਨਾਲ ਇਹ ਜਿਹੜੀ ਲੁੱਟ ਹੈ, ਇਹਦੇ ਖਿਲਾਫ ਅੱਜ ਦਾ ਜਿਹੜਾ ਪ੍ਰਦਰਸ਼ਨ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਸੰਘਰਸ਼ ਹੋਰ ਤੇਜ਼ ਹੋਣਗੇ।